ਸਤਿ ਸ਼੍ਰੀ ਅਕਾਲ। ਆਖਰਕਾਰ ਪ੍ਰਸ਼ਾਸਨ ਦੀ ਜਾਗ ਖੁੱਲ੍ਹ ਗਈ। ਗੂੜ੍ਹੀ ਨੀਂਦ ਵਿੱਚ ਸੁੱਤਾ ਹੋਇਆ ਪ੍ਰਸ਼ਾਸਨ ਜਾਗ ਪਿਆ। ਇਹ ਮੈਂ ਇਸ ਲਈ ਕਹਿ ਰਿਹਾ ਹਾਂ ਕਿ ਰਾਤ ਜਦੋਂ ਸਾਰੇ ਦਿਨ ਦੀ ਕੀਤੀ ਕਰਾਈ ਮਿਹਨਤ 'ਤੇ ਪਾਣੀ ਫਿਰ ਗਿਆ, ਜਿੰਨਾ ਵੀ ਕੱਲ੍ਹ ਬੋਰੇ ਲਾਏ ਸੀ ਉਹ ਸਾਰੇ ਪਾਣੀ ਦੀ ਖਾਰ ਨਾਲ ਥੱਲੇ ਬੈਠ ਕੇ ਰੁੜ੍ਹ ਗਏ। ਉਸ ਤੋਂ ਬਾਅਦ ਜੋ ਮਾਹੌਲ ਸੀ ਖਤਰੇ ਵਾਲਾ ਬਣ ਗਿਆ ਸੀ। ਉਸ ਤੋਂ ਬਾਅਦ ਪ੍ਰਸ਼ਾਸਨ ਦੀ ਜਾਗ ਖੁੱਲ੍ਹ ਗਈ। ਜੋ ਪੱਥਰ ਭੇਜੇ ਗਏ ਆ, ਹੁਣ ਦੇਰ ਹੀ ਸੀ ਪਰ ਪੱਥਰ ਭਿੱਜ ਗਏ ਆ, ਜਿਹੜੇ ਹੁਣ ਲਾਣੇ ਸ਼ੁਰੂ ਕਰ ਦਿੱਤੇ ਗਏ ਆ ਪੋਪਲਾਈਨ ਨਾਲ ਦੁਆਰਾ। ਤੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਦੂਰੋਂ ਦੂਰੋਂ ਸੰਗਤਾਂ ਸੇਵਾ ਕਰਨ ਲਈ ਆਉਂਦੀਆਂ ਆ। ਸੰਗਤਾਂ ਦੇ ਇਕੱਠ, ਸਾਡੇ ਇਕੱਠ ਨੇ ਹੀ ਸਾਨੂੰ ਬਚਾ ਰੱਖਿਆ ਆ ਹਾਲੇ ਤੱਕ, ਨਹੀਂ ਤਾਂ ਇਹ ਬੰਨ੍ਹ ਕੱਦਾਂ ਦਾ ਟੁੱਟ ਜਾਣਾ ਸੀ। ਤੇ ਇੱਕ ਵੀਰ ਮੇਰੀ ਆ, ਉਹਨਾਂ ਨੂੰ ਬੇਨਤੀ ਆ, ਜਿਹੜੀ ਝੂਠੀ ਅਫਵਾਹ ਫੈਲਾਉਂਦੇ ਆ ਕਿ ਭਾਈ ਫੱਸੇ ਵਾਲਾ ਬੰਨ੍ਹ ਟੁੱਟ ਗਿਆ ਆ ਜਾਂ ਕੁਛ ਵੀ ਆ, ਇਹੋ ਜਿਹਾ ਮਾਹੌਲ ਨਾ ਖਰਾਬ ਕਰੋ। ਹਾਂ, ਇਲਾਕਾ ਵਾਸੀਆਂ ਨੂੰ ਮੇਰੀ ਇਹੀ ਆ ਵੀ ਸੁਚੇਤ ਰਹੋ, ਸੁਚੇਤ ਰਹੋ ਤੇ ਵੱਧ ਤੋਂ ਵੱਧ ਸੇਵਾ ਕਰਨ ਲਈ ਰਾਤ ਨੂੰ, ਖਾਸ ਕਰਕੇ ਰਾਤ ਨੂੰ ਸੇਵਾਦਾਰ ਘੱਟ ਜਾਂਦੇ ਆ, ਸੇਵਾ ਕਰਨ ਲਈ ਜ਼ਰੂਰ ਆਓ। ਥੈਲੇ ਭਰ ਕੇ ਲੈ ਕੇ ਆਓ, ਥੈਲੇ ਦੀ ਬਹੁਤ ਲੋੜ ਆ, ਮਿੱਟੀ ਦੇ ਥੈਲੇ।
ਉਹਨਾਂ ਨੂੰ ਕਹਿ ਕੇ ਵੀ ਹੌਲੀ ਸਿੱਟੋ ਥੱਲੇ।
ਇਹ ਚੱਕਣੇ ਵੀ ਆ।
ਤੇ ਚੱਕਣੇ ਵੀ ਆ, ਉਹਦੀ ਗਰਦਨ ਤੋੜ ਦੇਣੀ।
ਯਾਰ ਮੈਂ ਕੁਛ ਨਾ ਕਹਿਣਾ, ਕ੍ਰੇਟ ਭਰੋ, ਅਗਲਾ ਕ੍ਰੇਟ ਨੂੰ ਥੱਲੇ ਆ ਕੇ ਭਰੋ। ਅਸੀਂ ਉੱਪਰ ਚੱਲਦੇ, ਫਿਰ ਪਤਾ ਲੱਗੂ।
ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਪੋਪਲਾਈਨ ਦੁਆਰਾ ਜੋ ਪੱਥਰ ਲਾ ਰਿਹਾ ਪੱਕੀ ਠੋਕਰ ਨੂੰ, ਜਿਹੜੀ ਕੱਲ੍ਹ ਰਾਤ ਟੁੱਟ ਗਈ ਸੀ। ਤੇ ਇਹ ਕਰੇਟ ਆ ਜਿਹਦੇ ਵਿੱਚ ਬੋਰੇ ਭਰ ਕੇ ਜਾਲ ਥੱਲੇ ਪਾਣੀ ਵਿੱਚ ਰੱਖੇ ਜਾਂਦੇ ਆ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਨੌਜਵਾਨ ਦੇਖੋ, ਨੌਜਵਾਨ ਪਹੁੰਚ ਰਹੇ ਆ, ਸੇਵਾ ਕਰ ਰਹੇ ਆ। ਪੰਜਾਬ ਦੀ ਜਵਾਨੀ, ਪੰਜਾਬ ਦੀ ਜਵਾਨੀ ਨੇ ਹੀ ਪੰਜਾਬ ਨੂੰ ਬਚਾ ਲਿਆ। ਜਿਹੜੇ ਕਹਿੰਦੇ ਆ ਪੰਜਾਬ ਦੀ ਜਵਾਨੀ ਖਤਮ ਆ, ਉਹ ਅੱਖਾਂ ਖੋਲ੍ਹ ਕੇ ਦੇਖ ਲੈਣ। ਜਵਾਨ।
ਗਲਤ ਖੜੀ ਆ ਉਹ।
ਆਹ ਪਿੱਛੇ ਟਰੈਕਟਰ ਵਾਲੇ ਵੀਰ ਨੂੰ ਬੇਨਤੀ ਆ, ਟਰੈਕਟਰ ਅੱਗੇ ਕਰ ਲਓ। ਅੱਗੇ
ਤੁਸੀਂ ਦੇਖ ਰਹੇ ਹੋ Desh panjab tv। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਧੰਨਵਾਦ ਜੀ।